ਤਾਂ ਡੇਂਗੂ ਡਰਾ ਰਿਹਾ ਹੈ, ਇੱਕ ਮੱਛਰ ਪੂਰੀ ਜ਼ਿੰਦਗੀ ਲਈ ਖਤਰਾ ਹੈ। ਘਰ 'ਚ ਖੜਾ ਹੈ ਕਿਤੇ ਪਾਣੀ ਤਾਂ ਹੋ ਜਾਓ ਸਾਵਧਾਨ, ਕਿਉਂਕਿ ਡੇਂਗੂ ਡਰਾ ਰਿਹਾ ਹੈ। ਤੇ ਅੱਜ ਗੱਲ ਕਰਾਂਗੇ ਡੇਂਗੂ ਦੇ ਉਸ ਡੰਗ ਦੀ ਜਿਸ ਤੋਂ ਇਹਨਾਂ ਦਿਨਾਂ 'ਚ ਬੇਹੱਦ ਸਾਵਧਾਨ ਹੋਣ ਦੀ ਲੋੜ ਹੈ। ਕਹਿਣ ਨੂੰ ਤਾਂ ਇੱਕ ਛੋਟਾ ਮੱਛਰ ਹੀ ਕੱਟਦਾ ਏ, ਜਿਸ ਦਾ ਇਲਾਜ ਵੀ ਸੰਭਵ ਹੈ, ਪਰ ਇੱਕ ਮੱਛਰ ਦਾ ਡੰਗ ਪੂਰੀ ਜ਼ਿੰਦਗੀ ਨੂੰ ਖਤਰੇ 'ਚ ਪਾ ਦਿੰਦਾ ਏ। ਤੇ ਇਨੀ ਦਿਨੀ ਪੰਜਾਬ 'ਚ ਲਗਾਤਾਰ ਇਸ ਦੇ ਮਾਮਲਿਆਂ 'ਚ ਇਜ਼ਾਫਾ ਹੁੰਦਾ ਦਿਖਾਈ ਦੇ ਰਿਹਾ ਹੈ। ਕੁੱਲ ਮਿਲਾ ਕੇ ਸਾਵਧਾਨ ਰਹਿਣ ਦੀ ਲੋੜ ਹੈ, ਕਿਉਂਕਿ ਡੇਂਗੂ ਡਰਾ ਰਿਹਾ ਹੈ।
ਮੌਨਸੂਨ ਚਲਾ ਗਿਆ ਹੈ ਤੇ ਹੜ੍ਹ ਵੀ ਗਏ, ਪਰ ਹੁਣ ਖਤਰਾ ਮੰਡਰਾ ਰਿਹਾ ਹੈ ਡੇਂਗੂ ਮਲੇਰੀਆ ਦਾ। ਲੁਧਿਆਣਾ ਵਿੱਚ ਡੇਂਗੂ ਦੇ ਹੁਣ ਤੱਕ ਇੱਕ ਸੌ ਵੀਹ ਮਾਮਲੇ ਸਾਹਮਣੇ ਆਏ, ਉੱਥੇ ਹੀ ਮਲੇਰੀਆ ਦੇ ਅੱਸੀ ਕੇਸ ਆ ਚੁੱਕੇ ਨੇ। ਖੰਨਾ, ਸਿੰਧਵਾ ਬੇਟ, ਰਾਜਗੁਰੂ ਤੇ ਇਆਲੀ ਨੂੰ ਹੌਟਸਪੌਟ ਖੇਤਰ ਐਲਾਨਿਆ ਗਿਆ ਹੈ। ਸਿਹਤ ਵਿਭਾਗ ਵੱਲੋਂ ਇਹਨਾਂ ਇਲਾਕਿਆਂ ਦੇ ਲੋਕਾਂ ਨੂੰ ਖਾਸ ਚੌਕਸ ਰਹਿਣ ਲਈ ਕਿਹਾ ਗਿਆ।
ਹੁਣ ਤੱਕ ਜੇ ਸਾਡਾ ਜਿਹੜਾ ਡਾਟਾ ਹੈਗਾ ਕੇਸਿਸ ਦਾ, ਸਾਡੇ ਅਰਬਨ 'ਚ ਇੱਕ ਕੁਝ ਕੁਝ ਏਰੀਆਜ਼ ਹੈ ਜਿੱਥੇ ਜ਼ਿਆਦਾ ਕੇਸਿਸ ਆਏ ਹੈ। ਜਿਵੇਂ ਅਰਬਨ 'ਚ ਸਾਡਾ ਇੱਕ ਗੁਰਦੇਵ ਨਗਰ ਹੈ ਔਰ ਇੱਕ ਸਾਡੇ ਇੱਥੇ ਸਿੱਧਵਾਂ ਬੇਟ ਦੇ ਲਾਗੇ ਪੈਂਦਾ ਹੰਬੜਾ, ਇੱਥੇ ਦੇ ਕੇਸਿਸ ਜ਼ਿਆਦਾ ਆਏ ਹੈ। ਔਰ ਜਿਹੜੇ ਸਾਡਾ ਪੈਰੀ ਅਰਬਨ ਏਰੀਆ, ਇਸ 'ਚ ਖੰਨਾ ਸਿਟੀ ਦੇ ਬਹੁਤ ਜ਼ਿਆਦਾ ਕੇਸਿਸ ਹੈ।
ਲਾਰਵੇ ਦੇ ਲਗਾਤਾਰ ਵਾਧੇ ਪਸਾਰੇ ਨੂੰ ਵੇਖਦੇ ਹੋਏ ਸਿਹਤ ਵਿਭਾਗ ਵੱਲੋਂ ਸ਼ਹਿਰ ਵਾਸੀਆਂ ਲਈ ਕੁਝ ਖਾਸ ਹਿਦਾਇਤਾਂ ਦਿੱਤੀਆਂ ਗਈਆਂ ਨੇ ਤਾਂ ਕਿ ਆਪਣੇ ਪੱਧਰ ਤੇ ਲੋਕਾਂ ਵੱਲੋਂ ਆਪਣਾ ਬਚਾਅ ਕੀਤਾ ਜਾ ਸਕੇ।
ਕਿਉਂਕਿ ਜਿਹੜਾ ਮੌਨਸੂਨ ਦਾ ਸੀਜ਼ਨ ਹੁੰਦਾ ਹੈ, ਇਸ ਤੋਂ ਬਾਅਦ ਇਹ ਜਿਹੜੇ ਵੈਕਟਰ ਬੋਰਨ ਡਿਜ਼ੀਜ਼ਸ ਔਰ ਵਾਟਰ ਬੋਰਨ ਡਿਜ਼ੀਜ਼ਸ ਹੁੰਦੇ ਆ, ਇਹਨਾਂ ਦੀ ਹਰ ਸਾਲ ਸਾਨੂੰ ਥੋੜ੍ਹੇ ਜਿਹੇ ਕੇਸਿਸ ਇਸ 'ਚ ਵਾਧਾ ਹੁੰਦਾ ਹੀ ਹੁੰਦਾ। ਪਰ ਆਪਾਂ ਲੋਕਾਂ ਨੂੰ ਇਹ ਕਹਿਣਾ ਚਾਹਾਂਗੇ ਕਿ ਤੁਸੀਂ ਆਪਣਾ ਪੂਰਾ ਇਹਦਾ ਖਿਆਲ ਰੱਖੋ, ਇਹਦੀ ਪ੍ਰੀਵੈਂਸ਼ਨ ਕਰੋ। ਜਿਵੇਂ ਕਿ ਵਾਟਰ ਬੋਰਨ ਡਿਜ਼ੀਜ਼ਸ ਹੈ, ਉਸ 'ਚ ਲਈ ਤੁਸੀਂ ਇਹ ਹੈ ਕਿ ਪਾਣੀ ਜਿਹੜਾ ਪੀਂਦੇ ਹੋ ਉਹ ਤੁਸੀਂ ਆਪਣਾ ਸਾਫ਼ ਰੱਖੋ, ਪਾਣੀ ਉਬਾਲ ਕੇ ਪੀਓ। ਜੇ ਕਿਸੇ ਨੂੰ ਲੱਗਦਾ ਹੈ ਕਿ ਵੀ ਤੁਹਾਡਾ ਵਾਟਰ ਕਲੀਅਰ ਨਹੀਂ ਹੈਗਾ, ਜਾਂ ਤੁਸੀਂ ਮਿਨਰਲ ਵਾਟਰ ਲਓ, ਆਰ ਓ ਵਾਟਰ ਲਓ, ਜਾਂ ਫਿਰ ਸਾਡੇ ਨਾਲ ਜਿਹੜੀ ਸਾਡੀ ਹੈਲਥ ਟੀਮਸ ਆ ਰਹੀਆਂ ਜਾਂ ਜਿਹੜੀ ਵੀ ਤੁਹਾਡੀ ਨੀਅਰੈਸਟ ਹੈਲਥ ਫੈਸਿਲਿਟੀ ਹੈ, ਉੱਥੇ ਤੁਸੀਂ ਆਪਣਾ ਸੰਪਰਕ ਕਰੋ।
ਹਾਲਾਂਕਿ ਸਿਹਤ ਵਿਭਾਗ ਵੱਲੋਂ ਪੂਰੇ ਇੰਤਜ਼ਾਮ ਕੀਤੇ ਗਏ ਨੇ, ਮਰੀਜ਼ਾਂ ਲਈ ਵੱਖਰੇ ਵਾਰਡ ਬਣਾਏ ਗਏ ਨੇ, ਸਮੇਂ-ਸਮੇਂ ਤੇ ਚੈਕਿੰਗ ਤੇ ਇਲਾਜ ਲਈ ਪੂਰੀ ਤਿਆਰੀ ਕੀਤੀ ਗਈ ਹੈ। ਪਰ ਲੋੜ ਹੈ ਆਪਣੇ ਪੱਧਰ ਤੇ ਸਾਵਧਾਨ ਰਹਿਣ ਦੀ ਤੇ ਸਿਹਤ ਵਿਭਾਗ ਵੱਲੋਂ ਜਾਰੀ ਹਿਦਾਇਤਾਂ ਦੀ ਪਾਲਣਾ ਕਰਨ ਦੀ। ਲੁਧਿਆਣਾ ਤੋਂ ਰਜਿੰਦਰ ਕੁਮਾਰ, news eighteen Punjab.
ਤਾਂ ਪੰਜਾਬ ਦੇ ਵਿੱਚ ਡੇਂਗੂ ਦੇ ਖਤਰੇ ਦੀ ਘੰਟੀ ਵੱਜ ਰਹੀ ਹੈ। ਹਰ ਜ਼ਿਲ੍ਹੇ ਦੇ ਵਿੱਚ ਡੇਂਗੂ ਨੂੰ ਰੋਕਣ ਲਈ ਸਿਹਤ ਵਿਭਾਗ ਕੰਮ ਕਰ ਰਿਹਾ ਹੈ ਤੇ ਫਾਜ਼ਿਲਕਾ ਦੇ ਵਿੱਚ ਵੀ ਡੇਂਗੂ ਦੇ ਇਲਾਜ ਲਈ ਸਪੈਸ਼ਲ ਵਾਰਡ ਬਣਾ ਗਿਆ ਹੈ। ਆਓ ਦੇਖਦੇ ਹਾਂ ਇਹ ਰਿਪੋਰਟ।
ਇੱਕ ਸੌ ਵੀਹ ਸਿਹਤ ਵਿਭਾਗ ਦੀਆਂ ਟੀਮਾਂ, ਚਾਰ ਲੱਖ ਅੱਸੀ ਹਜ਼ਾਰ ਘਰਾਂ ਦਾ ਸਰਵੇ, ਸੋਲਾਂ ਸੌ ਘਰਾਂ 'ਚ ਡੇਂਗੂ ਦਾ ਲਾਰਵਾ ਤੇ ਪੂਰੇ ਜ਼ਿਲ੍ਹੇ 'ਚ ਨੌਂ ਮਰੀਜ਼। ਇਹ ਤਸਵੀਰਾਂ ਨੇ ਫਾਜ਼ਿਲਕਾ ਦੀਆਂ, ਜਿੱਥੋਂ ਦਾ ਸਿਹਤ ਵਿਭਾਗ ਡੇਂਗੂ ਤੇ ਅਜਿਹਾ ਵਾਰ ਕਰ ਰਿਹਾ ਹੈ ਕਿ ਡੇਂਗੂ ਦੇ ਖਤਰੇ ਨੂੰ ਘੱਟ ਕਰਕੇ ਜ਼ਿੰਦਗੀਆਂ ਨੂੰ ਬਚਾਇਆ ਜਾ ਸਕੇ। ਫਾਜ਼ਿਲਕਾ ਦੇ ਵਿੱਚ ਹੁਣ ਤੱਕ ਡੇਂਗੂ ਦੇ ਅਠਾਰਾਂ ਕੇਸ ਮਿਲੇ ਨੇ, ਜਿਨ੍ਹਾਂ ਦੇ ਵਿੱਚੋਂ ਨੌਂ ਕੇਸ ਐਕਟਿਵ ਨੇ ਤੇ ਉਹਨਾਂ ਮਰੀਜ਼ਾਂ ਦਾ ਇਲਾਜ ਸਿਹਤ ਵਿਭਾਗ ਦੇ ਵੱਲੋਂ ਮੁਫਤ ਕਰਵਾਇਆ ਜਾ ਰਿਹਾ ਹੈ ਤੇ ਡੇਂਗੂ ਦਾ ਡੰਗ ਤਿੱਖਾ ਨਾ ਹੋਵੇ ਇਸ ਲਈ ਸਿਹਤ ਵਿਭਾਗ ਦੀਆਂ ਟੀਮਾਂ ਘਰ ਘਰ ਜਾ ਕੇ ਜਾਗਰੂਕਤਾ ਰਾਹੀਂ ਡੇਂਗੂ ਤੇ ਵਾਰ ਕਰ ਰਹੀਆਂ ਨੇ।
ਜੇ ਮੈਂ ਐਗਜ਼ੈਕਟ ਫਿਗਰ ਦੱਸਾਂ ਤਾਂ ਚਾਰ ਲੱਖ ਅੱਸੀ ਹਜ਼ਾਰ ਅੱਠ ਸੌ ਦਸ ਹਾਊਸਿਸ ਹੈ ਜਿਹੜੇ ਹੁਣ ਤੱਕ ਚੈੱਕ ਕੀਤੇ ਗਏ, ਸਰਵੇ ਕੀਤਾ ਗਿਆ ਤੇ ਜਿਹੜਾ ਲਾਰਵਾ ਆਇਡੈਂਟੀਫਾਈ ਹੋਇਆ ਉਹ ਲਗਭਗ ਸੋਲਾਂ ਸੌ ਘਰਾਂ ਚੋਂ ਸਾਨੂੰ ਲਾਰਵਾ ਆਇਡੈਂਟੀਫਾਈ ਹੋਇਆ, ਜਿਹੜਾ ਵੀ ਮੌਕੇ ਤੇ ਨਸ਼ਟ ਵੀ ਕੀਤਾ ਗਿਆ ਤੇ ਜਿਹੜੇ ਏਰੀਆਜ਼ ਚੋਂ ਲਾਰਵਾ ਸਾਨੂੰ ਮਿਲਿਆ ਸੀ ਉੱਥੇ ਸਾਡੀਆਂ ਟੀਮਾਂ ਵੱਲੋਂ ਅਵੇਅਰਨੈਸ ਵੀ ਜਾ ਕੇ ਦਿੱਤੀ ਗਈ ਹੈ। ਪਿਛਲੇ ਸਾਲ ਸਰ ਹੁਣ ਤੱਕ ਪੰਜ ਕੇਸ ਸੀ ਜਿਹੜੇ ਪੋਜ਼ਿਟਿਵ ਆਏ ਸੀ, ਇਸ ਸਾਲ ਅਠਾਰਾਂ ਕੇਸ ਹੈਗੇ ਨੇ ਜਿਹੜੇ ਪੋਜ਼ਿਟਿਵ ਇਸ ਤਰੀਕ ਤੱਕ ਆ ਚੁੱਕੇ ਨੇ।
ਗੱਲ ਇਲਾਜ ਦੀ ਕਰੀਏ ਤਾਂ ਡੇਂਗੂ ਦਾ ਇਲਾਜ ਬਿਲਕੁਲ ਮੁਫਤ ਕੀਤਾ ਜਾ ਰਿਹਾ ਹੈ ਤੇ ਸਿਵਲ ਹਸਪਤਾਲ 'ਚ ਡੇਂਗੂ ਮਰੀਜ਼ਾਂ ਲਈ ਸਪੈਸ਼ਲ ਵਾਰਡ ਵੀ ਬਣਾਇਆ ਗਿਆ ਹੈ।
ਸਰ ਜਿਹੜਾ ਲਾਸਟ ਟਾਈਮ ਮਿਲਿਆ ਸੀਗਾ ਸਰ ਲਾਰਵਾ ਉਹ ਤਾਂ ਲਗਭਗ ਗਿਆਰਾਂ ਸੌ ਘਰਾਂ ਚੋਂ ਮਿਲਿਆ ਸੀਗਾ ਸਰ, ਇਸ ਵਾਰੀ ਪੰਦਰਾਂ ਸੌ ਸਤਾਨਵੇਂ ਚੋਂ ਮਿਲਿਆ। ਬਟ ਇੱਥੇ ਇਹ ਵੀ ਦੱਸਣਯੋਗ ਹੈ ਕਿ ਜਿਹੜੀ ਪਿਛਲੀ ਵਾਰੀ ਹਾਊਸਸ ਸਰਵੇ ਹੋਏ ਸੀ ਉਹ ਲਗਭਗ ਡੇਢ ਲੱਖ ਦੇ ਕਰੀਬ ਸੀ, ਬਟ ਹੁਣ ਜਿਹੜਾ ਇਸ ਵਾਰੀ ਸਰਵੇ ਹੋਇਆ ਥੋੜ੍ਹਾ ਜ਼ਿਆਦਾ ਕੰਪਰੀਹੈਂਸਿਵ ਕਰ ਰਹੇ ਹਾਂ, ਜ਼ਿਆਦਾ ਡਿਟੇਲਡ ਸਰਵੇ ਸਾਡੇ ਵੱਲੋਂ ਕੀਤਾ ਜਾ ਰਿਹਾ ਤੇ ਹੁਣ ਤੱਕ ਲਗਭਗ ਚਾਰ ਲੱਖ ਅੱਸੀ ਹਜ਼ਾਰ ਘਰਾਂ 'ਚ ਸਰਵੇ ਹੋ ਚੁੱਕਾ ਹੈ। ਤਿਆਰੀ ਦੇ ਬ- ਬਾਰੇ ਜੇਕਰ ਗੱਲ ਕਰਾਂ ਤਾਂ ਪੰਜਾਬ ਸਰਕਾਰ ਤੇ ਸਿਹਤ ਵਿਭਾਗ ਵੱਲੋਂ ਬਹੁਤ ਖਾਸ ਤੌਰ ਤੇ ਪ੍ਰਾਇਓਰਟੀ ਤੇ ਡੇਂਗੂ ਨੂੰ ਦੇਖਿਆ ਜਾ ਰਿਹਾ ਹੈ। ਸਾਡੇ ਮਾਣਯੋਗ ਜਿਹੜੇ ਸਿਹਤ ਮੰਤਰੀ ਸਾਹਿਬ ਹੈ ਡਾਕਟਰ ਬਲਬੀਰ ਜੀ, ਉਹਨਾਂ ਨੇ ਸ਼ੁੱਕਰਵਾਰ ਦਾ ਇੱਕ ਆਪਦਾ ਥੀਮ ਵੀ ਰੱਖਿਆ ਹੋਇਆ, ਹਰ ਸ਼ੁੱਕਰਵਾਰ ਡੇਂਗੂ ਤੇ ਵਾਰ। ਉਹ ਖੁਦ ਵੀ ਜਾ ਜਾ ਕੇ ਇੰਸਪੈਕਸ਼ਨਸ ਕਰ ਰਹੇ ਨੇ, ਸਾਡੇ ਉੱਚ ਅਧਿਕਾਰੀ ਵੀ ਇੰਸਪੈਕਸ਼ਨਸ ਕਰ ਰਹੇ ਹੈ। ਨਾਲ ਨਾਲ ਸਾਨੂੰ ਵੀ ਹਦਾਇਤ ਹੈ ਕਿ ਸਿਵਲ ਸਰਜਨ ਆਫਿਸ ਵੱਲੋਂ ਵੀ ਕਿ ਸਿਵਲ ਸਰਜਨ ਖੁਦ ਵੀ ਤੇ ਜਿੰਨੇ ਵੀ ਪ੍ਰੋਗਰਾਮ ਅਫਸਰ ਹੈ, ਐਸ ਐਮ ਓ ਸਾਹਿਬਾਨ ਹੈ, ਸਭ ਨੂੰ ਹਦਾਇਤਾਂ ਦਿੱਤੀਆਂ ਹੋਈਆਂ ਕਿ ਹਰ ਸ਼ੁੱਕਰਵਾਰ ਫੀਲਡ 'ਚ ਨਿਕਲਣਾ ਹੈਗਾ ਤੇ ਟੀਮਸ ਨੂੰ ਥੋੜ੍ਹਾ ਤਾਂ ਕਿ ਥੋੜ੍ਹਾ ਮੋਰਲ ਵੀ ਉਹਨਾਂ ਦਾ ਬੂਸਟ ਹੁੰਦਾ ਜਦੋਂ ਖੁਦ ਵੀ ਅਫੀਸਰਸ ਵੀ ਜਾਂਦੇ ਨੇ ਨਾਲ ਉਹਨਾਂ ਦੇ, ਤੇ ਨਾਲ ਨਾਲ ਪਬਲਿਕ ਨੂੰ ਵੀ ਥੋੜ੍ਹਾ ਕੌਨਫੀਡੈਂਸ ਵੱਧਦਾ ਹੈ ਸਿਹਤ ਵਿਭਾਗ ਤੇ। ਇਸ ਕਰਕੇ ਸਾਡੇ ਵੱਲੋਂ ਲਗਾਤਾਰ ਹਰ ਸ਼ੁੱਕਰਵਾਰ ਨੂੰ ਫੀਲਡ 'ਚ ਜਾ ਕੇ ਅਵੇਅਰਨੈਸ ਵੀ ਫੈਲਾਈ ਜਾ ਰਹੀ ਹੈ, ਲਾਰਵਾ ਵੀ ਆਇਡੈਂਟੀਫਾਈ ਕੀਤਾ ਜਾ ਰਿਹਾ ਹੈ। ਉਸ ਤੋਂ ਨਾਲ ਨਾਲ ਜਿਹੜੇ ਸਰ ਸਾਡੇ ਕੋਲ ਬੈੱਡਸ ਹੈਗੇ ਨੇ, ਰਿਜ਼ਰਵਡ ਬੈੱਡਸ ਵੀ ਐਸ ਡੀ ਐਚ ਅਬੋਹਰ ਤੇ ਡੀ ਐਚ ਫਾਜ਼ਿਲਕਾ ਵਿਖੇ ਦਸ ਦਸ ਬੈੱਡਸ ਵੀ ਰਿਜ਼ਰਵ ਕੀਤੇ ਆ ਤਾਂ ਕਿ ਜੇਕਰ ਕੋਈ ਪੇਸ਼ੈਂਟ ਨੂੰ ਲੋੜ ਪੈਂਦੀ ਹੈਗੀ ਹੈ ਤਾਂ ਸਾਡੇ ਕੋਲ ਇੱਥੇ ਐਡਮਿਟ ਹੋ ਕੇ ਫ੍ਰੀ ਇਲਾਜ ਵੀ ਆਪਦਾ ਕਰਵਾ ਸਕਦਾ।
ਜਿਹਦੇ ਵਿੱਚ ਅਸੀਂ ਫਰਨੈਲ ਦਾ ਪੋਚਾ ਲਗਵਾ ਰਹੇ ਹਾਂ। ਨੈਟਸ ਤੁਸੀਂ ਦੇਖ ਹੀ ਰਹੇ ਹੋ ਕਿ ਪ੍ਰੋਵਾਈਡਡ ਨੇ।
ਔਰ ਸਰ ਅਸੀਂ ਜੋ ਐਕਟਿਵ ਕੇਸ ਇੱਥੇ ਪਾਏ ਗਏ ਨੇ, ਉਹ ਫਿਲਹਾਲ ਤਾਂ ਸਰ ਉਹਨਾਂ ਨੇ ਆਪਣੇ ਘਰਾਂ ਵਿੱਚ ਆਪਣੇ ਆਪ ਨੂੰ ਰੱਖਿਆ। ਬਾਕੀ ਜੋ ਮੈਡੀਸਨ ਚੱਲੀ ਹੈ ਸਰ, ਉਹ ਸਾਡੇ ਡਾਕਟਰਸ ਦੇ ਐਡਵਾਈਸ ਦੇ ਅਕੋਰਡਿੰਗ ਚੱਲੀ ਹੈ ਉਹਨਾਂ ਦੇ। ਔਰ ਸਰ ਜੋ ਵੀ ਦਿਸ਼ਾ ਨਿਰਦੇਸ਼ ਸਰਕਾਰ ਵੱਲੋਂ ਜਾਂ ਫਿਰ ਸਾਡੇ ਐਸਐਮਓ ਸਰ ਵੱਲੋਂ ਸਾਨੂੰ ਟਾਈਮ ਟੂ ਟਾਈਮ ਦਿੱਤੇ ਜਾਂਦੇ ਹਨ, ਉਸ ਦੇ ਅਕੋਰਡਿੰਗ ਸਰ ਅਸੀਂ ਆਪਣੇ ਆਪ ਨੂੰ ਇਸ ਡੇਂਗੂ ਵਾਰਡ ਨੂੰ ਤਿਆਰ ਕਰ।
ਦੱਸ ਦਈਏ ਕਿ ਜ਼ਿਲ੍ਹੇ ਦੇ ਵਿੱਚ ਪਿਛਲੇ ਸਾਲ ਡੇਂਗੂ ਦੇ ਪੰਜ ਮਾਮਲੇ ਸਾਹਮਣੇ ਆਏ। ਇਸ ਵਾਰ ਇੱਕ ਸੌ ਵੀਹ ਟੀਮਾਂ ਘਰ ਘਰ ਜਾ ਕੇ ਡੇਂਗੂ ਦੀਆਂ ਜੜ੍ਹਾਂ ਪੱਟਣ ਦੇ ਵਿੱਚ ਲੱਗੀਆਂ ਹੋਈਆਂ ਨੇ। ਦੇਖਣਾ ਹੋਵੇਗਾ ਕਿੰਨਾ ਪ੍ਰਭਾਵ ਇਸ ਦਾ ਨਜ਼ਰ ਆਉਂਦਾ ਹੈ। ਫਾਜ਼ਿਲਕਾ ਤੋਂ ਪ੍ਰਦੀਪ ਕੁਮਾਰ, news18 punjab.
ਤੇ ਹੁਣ ਗੱਲ ਕਰਦੇ ਹਾਂ ਜਲੰਧਰ ਦੀ, ਜਿੱਥੇ ਸਿਹਤ ਵਿਭਾਗ ਡੇਂਗੂ ਮਲੇਰੀਆ ਦੇ ਖਾਤਮੇ ਲਈ ਗਰਾਊਂਡ ਲੈਵਲ ਤੇ ਕੰਮ ਕਰ ਰਿਹਾ ਹੈ। ਟੀਮਾਂ ਡੇਂਗੂ ਦੀ ਰੋਕਥਾਮ ਤੋਂ ਲੈ ਕੇ ਇਲਾਜ ਤੱਕ ਲਈ ਲੋਕਾਂ ਨਾਲ ਰਾਬਤਾ ਕਰ ਰਹੀਆਂ ਨੇ ਤਾਂ ਜੋ ਡੇਂਗੂ ਮਲੇਰੀਆ ਪੈਰ ਨਾ ਪਸਾਰ ਸਕੇ। ਆਓ ਦੇਖਦੇ ਹਾਂ ਇਹ ਰਿਪੋਰਟ।
ਜਲੰਧਰ 'ਚ ਵੀ ਸਿਹਤ ਵਿਭਾਗ ਡੇਂਗੂ ਮਲੇਰੀਆ ਦੇ ਖਾਤਮੇ ਲਈ ਨੀਤੀਆਂ ਬਣਾ ਕੇ ਕੰਮ ਕਰ ਰਿਹਾ ਹੈ। ਡੇਂਗੂ ਮਰੀਜ਼ਾਂ ਦੇ ਸੈਂਪਲ ਭਰੇ ਜਾ ਰਹੇ ਨੇ, ਘਰ ਘਰ ਜਾ ਕੇ ਸ਼ਹਿਰ ਵਾਸੀਆਂ ਨੂੰ ਜਾਗਰੂਕ ਕੀਤਾ ਜਾ ਰਿਹਾ ਹੈ ਤੇ ਸਿਹਤ ਵਿਭਾਗ ਹਰ ਉਸ ਥਾਂ ਤੇ ਪਹੁੰਚ ਰਿਹਾ ਹੈ ਜਿੱਥੇ ਡੇਂਗੂ ਮਲੇਰੀਆ ਫੈਲਣ ਦਾ ਖਤਰਾ ਹੈ। ਜਲੰਧਰ ਦੇ ਵਿੱਚ ਡੇਂਗੂ ਮਲੇਰੀਆ ਦੇ ਕੇਸ ਕੰਟਰੋਲ ਦੇ ਵਿੱਚ ਨੇ ਤੇ ਮਾਮਲਿਆਂ 'ਚ ਉਛਾਲ ਨਾ ਆਵੇ, ਇਸ ਲਈ ਸਿਹਤ ਵਿਭਾਗ ਦੀਆਂ ਟੀਮਾਂ ਲਗਾਤਾਰ ਪ੍ਰਭਾਵਿਤ ਇਲਾਕਿਆਂ ਦੀ ਚੈਕਿੰਗ ਕਰ ਰਹੀਆਂ ਨੇ। ਲੋਕਾਂ ਨੂੰ ਡੇਂਗੂ ਫੈਲਣ, ਲੱਛਣ ਤੇ ਇਲਾਜ ਸੰਬੰਧੀ ਜਾਗਰੂਕ ਕੀਤਾ ਜਾ ਰਿਹਾ ਹੈ ਤਾਂ ਸਮਾਂ ਰਹਿੰਦੇ ਡੇਂਗੂ ਮਲੇਰੀਆ ਤੇ ਨਕੇਲ ਕੱਸੀ ਜਾ ਸਕੇ।
ਬਰਸਾਤ ਤੋਂ ਬਾਅਦ ਪਾਣੀ ਖੜਾ ਹੋਣ ਕਰਕੇ ਡੇਂਗੂ ਦੀ ਬਿਮਾਰੀ ਦੇ ਕੇਸਿਸ ਦੇ ਰਿਪੋਰਟ ਜ਼ਿਆਦਾ ਹੋ ਰਹੇ ਹੈ। ਫਿਲਹਾਲ ਜਲੰਧਰ ਦੇ ਵਿੱਚ ਤਾਂ ਇੰਨੇ ਜ਼ਿਆਦਾ ਰਿਪੋਰਟ ਨਹੀਂ ਹੋਏ, ਕਿਉਂਕਿ ਜਿਸ ਤਰ੍ਹਾਂ ਸਾਡੇ ਕੋਲ ਅਲਾਈਜ਼ਾ ਪੋਜ਼ਿਟਿਵ ਜੇ ਅਸੀਂ ਗੱਲ ਕਰੀਏ ਤਾਂ ਜਨਵਰੀ ਤੋਂ ਲੈ ਕੇ ਹੁਣ ਤੱਕ ਟੋਟਲ ਅਠਾਈ ਕੇਸਿਸ ਹੀ ਰਿਪੋਰਟ ਹੋਇਆ ਪੋਜ਼ਿਟਿਵ। ਉਹਨਾਂ ਵਿੱਚੋਂ ਇਸ ਵੇਲੇ ਐਕਟਿਵ ਟੋਟਲ ਜਲੰਧਰ ਦੇ ਵਿੱਚ ਤਿੰਨ ਕੇਸ ਨੇ, ਦੋ ਸਿਵਲ ਹਸਪੀਟਲ ਦੇ ਵਿੱਚ ਹੈ, ਇੱਕ ਸਿਵਲ ਹਸਪੀਟਲ ਜਲੰਧਰ ਤੇ ਇੱਕ ਸਿਵਲ ਹਸਪੀਟਲ ਨਕੋਦਰ ਦੇ ਵਿੱਚ, ਤੇ ਇੱਕ ਸਾਡਾ ਕੇਸ ਜਿਹੜਾ ਐਡਮਿਟਡ ਹੈ ਪ੍ਰਾਈਵੇਟ ਫੈਸਿਲਿਟੀ 'ਚ ਐਡਮਿਟਡ ਹੈ।
ਸਿਵਲ ਸਰਜਨ ਮੁਤਾਬਿਕ ਡੇਂਗੂ ਦੇ ਲੱਛਣ ਹੋਣ ਤੇ ਮਰੀਜ਼ਾਂ ਨੂੰ ਘਬਰਾਉਣ ਦੀ ਲੋੜ ਨਹੀਂ ਹੈ। ਸਿਹਤ ਵਿਭਾਗ ਹਸਪਤਾਲ ਦੇ ਵਿੱਚ ਡੇਂਗੂ ਮਰੀਜ਼ਾਂ ਦੇ ਇਲਾਜ ਲਈ ਵਾਰਡ ਰਿਜ਼ਰਵ ਹੈ, ਜਿੱਥੇ ਮਾਹਿਰ ਡਾਕਟਰ ਮਰੀਜ਼ਾਂ ਦਾ ਇਲਾਜ ਕਰਨਗੇ।
ਇਸ ਨੂੰ ਲੈ ਕੇ ਸਾਡੇ ਵੱਲੋਂ ਪੂਰੀ ਤਿਆਰੀ ਕੀਤੀ ਗਈ ਹੈ, ਜਿਹਦੇ ਵਿੱਚ ਕਿ ਅਸੀਂ ਛਪੰਜਾ ਬੈੱਡਸ ਦਾ ਇੱਕ ਡੇਂਗੂ ਵਾਰਡ ਬਣਾਇਆ ਹੋਇਆ ਸਿਵਲ ਹਸਪੀਟਲ ਦੇ ਵਿੱਚ। ਉਹ ਡੇਂਗੂ ਵਾਰਡ ਦੇ ਵਿੱਚ ਸਾਰੀ ਤਰ੍ਹਾਂ ਦੀ ਸੁਵਿਧਾ ਉਪਲਬਧ ਹੈ, ਮੱਛਰਦਾਨੀਆਂ ਵੀ ਲੱਗੀਆਂ ਹੋਈਆਂ, ਜਿੱਥੇ ਕਿ ਪੇਸ਼ੈਂਟ ਦੀ ਸੇਫਟੀ ਦਾ ਧਿਆਨ ਰੱਖਿਆ ਜਾਂਦਾ ਹੈ। twenty four hour round the clock staff available ਹੈ। ਇਸੇ ਤਰ੍ਹਾਂ ਹੀ ਸਾਡੇ ਕੋਲ ਨਕੋਦਰ ਦੇ ਵਿੱਚ ਵੀ ਵਾਰਡ ਦਸ ਬੈੱਡਸ ਦਾ ਵਾਰਡ ਬਣਿਆ ਹੋਇਆ ਹੈ। ਇਸੇ ਤਰ੍ਹਾਂ ਹੀ ਫਿਲੌਰ ਦੇ ਵਿੱਚ ਵੀ ਸਬ ਡਿਵੀਜ਼ਨਲ ਹਸਪੀਟਲ 'ਚ ਸਾਡੇ ਕੋਲ ਦਸ ਬੈੱਡਸ ਦਾ ਵਾਰਡ ਬਣਿਆ ਹੋਇਆ ਹੈ, ਜਿੱਥੇ ਡਾਕਟਰਸ ਐਂਡ ਸਾਰਾ ਸਟਾਫ ਰਾਊਂਡ the clock ਸੇਵਾਵਾਂ ਪ੍ਰਦਾਨ ਕਰ ਰਿਹਾ।
ਜਲੰਧਰ ਸ਼ਹਿਰ ਦੇ ਵਿੱਚ ਡੇਂਗੂ ਮਲੇਰੀਆ ਦੇ ਨਾਲ ਨਿਪਟਣ ਲਈ ਸਿਹਤ ਵਿਭਾਗ ਪੂਰੀ ਤਰ੍ਹਾਂ ਤਿਆਰ ਹੈ। ਟੀਮ ਦਾ ਇੱਕ ਹੀ ਉਦੇਸ਼ ਹੈ ਕਿ ਸ਼ਹਿਰ 'ਚ ਡੇਂਗੂ ਆਪਣੇ ਪੈਰ ਨਾ ਪਸਾਰੇ। ਇਸ ਤੋਂ ਪਹਿਲਾਂ ਹੀ ਉਸ ਦੇ ਖਾਤਮੇ ਲਈ ਤਿਆਰੀ ਖਿੱਚ ਲਓ, ਜਿਸ ਦਾ ਨਤੀਜਾ ਜਲੰਧਰ 'ਚ ਡੇਂਗੂ ਦੇ ਕੇਸਾਂ 'ਚ ਕਮੀ ਦੇ ਰੂਪ 'ਚ ਸਾਹਮਣੇ ਆਇਆ ਹੈ। ਜਲੰਧਰ ਤੋਂ ਸਹਿਜ ਜੁਨੇਜਾ, news18 punjab.
ਡੇਂਗੂ ਮਲੇਰੀਆ ਲੋਕਾਂ ਦੀ ਸਿਹਤ ਨਾਲ ਖਿਲਵਾੜ ਨਾ ਕਰੇ, ਇਸ ਵਾਸਤੇ ਬਾਬਾ ਬਕਾਲਾ ਦਾ ਸਿਹਤ ਵਿਭਾਗ ਲਗਾਤਾਰ ਲੋਕਾਂ ਨੂੰ ਜਾਗਰੂਕ ਕਰ ਰਿਹਾ ਹੈ।
ਹਰ ਤਰ੍ਹਾਂ ਦੇ ਬਿਮਾਰੀ ਦਾ, ਕੋਈ ਇਨਫੈਕਸ਼ਨ ਦਾ, ਕੋਈ ਕੋਈ ਟੈਸਟ ਕਰਾਉਣ।
ਦੇਖੋ ਇਹ ਰਿਪੋਰਟ।
ਹੜ੍ਹਾਂ ਦੀ ਮਾਰ ਤੇ ਮੌਸਮ 'ਚ ਬਦਲਾਅ ਕਾਰਨ ਡੇਂਗੂ ਮਲੇਰੀਆ ਆਪਣਾ ਜਾਲ ਵਿਛਾ ਰਿਹਾ ਹੈ, ਜਿਸ ਨੂੰ ਰੋਕਣ ਲਈ ਸਰਕਾਰੀ ਹਸਪਤਾਲ 'ਚ ਜੰਗੀ ਪੱਧਰ ਤੇ ਤਿਆਰੀਆਂ ਕੀਤੀਆਂ ਜਾ ਰਹੀਆਂ ਨੇ। ਗੱਲ ਬਾਬਾ ਬਕਾਲਾ ਦੀ ਕਰੀਏ ਤਾਂ ਰੋਜ਼ਾਨਾ ਸੱਠ ਤੋਂ ਸੱਤਰ ਮਰੀਜ਼ ਡੇਂਗੂ ਦੇ ਸੈਂਪਲ ਲਈ ਆ ਰਹੇ ਨੇ, ਜਿਨ੍ਹਾਂ ਨੂੰ ਮਾਹਿਰ ਡਾਕਟਰੀ ਟੀਮ ਦੇ ਰਾਹੀਂ ਚੰਗੀ ਤਰ੍ਹਾਂ ਹੈਂਡਲ ਕੀਤਾ ਜਾ ਰਿਹਾ ਹੈ ਤਾਂ ਜੋ ਡੇਂਗੂ ਮਲੇਰੀਆ ਪੈਰ ਨਾ ਪਸਾਰ ਸਕੇ।
ਮੌਸਮੀ ਬਦਲਾਅ ਦੇ ਨਾਲ ਵੱਖ-ਵੱਖ ਜਗ੍ਹਾ ਦੇ ਉੱਤੇ ਬਿਮਾਰੀਆਂ ਫੈਲਣ ਦਾ ਖਦਸ਼ਾ ਜਿਹੜਾ ਉਹ ਬਣਿਆ ਹੋਇਆ ਹੈ ਔਰ ਇਸ ਸਮੇਂ ਅਸੀਂ ਸਿਵਲ ਹਸਪਤਾਲ ਬਾਬਾ ਬਕਾਲਾ ਸਾਹਿਬ ਦੇ ਵਿੱਚ ਮੌਜੂਦ ਹਾਂ ਔਰ ਸਿਵਲ ਹਸਪਤਾਲ ਦੀ ਲੈਬੋਰੇਟਰੀ ਦੇ ਵਿੱਚ ਅਸੀਂ ਇਸ ਸਮੇਂ ਮੌਜੂਦ ਹਾਂ, ਜਿੱਥੇ ਕਿ ਜ਼ਿਆਦਾਤਰ ਜਦੋਂ ਕੇਸਸ ਆਉਂਦੇ ਨੇ ਔਰ ਵੱਖ-ਵੱਖ ਤਰ੍ਹਾਂ ਦੇ ਲੈਬ ਟੈਸਟ ਜਿਹੜੇ ਨੇ ਉਹ ਇੱਥੇ ਕੀਤੇ ਜਾਂਦੇ ਨੇ। ਕਿਉਂਕਿ ਹੁਣ ਬੀਤੇ ਦਿਨਾਂ ਦੌਰਾਨ ਜਦੋਂ ਤੋਂ ਬਰਸਾਤਾਂ ਹੋਈਆਂ ਨੇ, ਬਰਸਾਤਾਂ ਤੋਂ ਬਾਅਦ ਕਾਫੀ ਜਗ੍ਹਾ ਜੇਕਰ ਗੱਲ ਕਰੀਏ ਤਾਂ ਜਿੱਥੇ ਬਰਸਾਤ ਦੇ ਕਾਰਨ ਵੀ ਬਿਮਾਰੀਆਂ ਫੈਲਣ ਦਾ ਖਦਸ਼ਾ ਬਣਿਆ ਹੋਇਆ ਹੈ। ਕਈ ਜਗ੍ਹਾ ਦੇ ਉੱਤੇ ਹੜ੍ਹਾਂ ਦੇ ਕਾਰਨ ਗੰਦੇ ਪਾਣੀ ਦਾ ਜਿਹੜਾ ਭਰਾਵ ਹੋਇਆ ਔਰ ਉਸ ਤੋਂ ਬਾਅਦ ਵੀ ਅਜਿਹੀ ਸਥਿਤੀ ਬਣੀ ਹੋਈ ਹੈ।
ਨਿਊਜ਼ ਅਠਾਰਾਂ ਦੀ ਟੀਮ ਦੇ ਨਾਲ ਜਾਣਕਾਰੀ ਸਾਂਝੀ ਕਰਦੇ ਐਸਐਮਓ ਡਾਕਟਰ ਨੀਰਜ ਭਾਟੀਆ ਨੇ ਦੱਸਿਆ ਕਿ ਜੁਲਾਈ ਅਗਸਤ ਦੌਰਾਨ ਡੇਂਗੂ ਦੇ ਮਰੀਜ਼ ਸਾਹਮਣੇ ਆਏ ਨੇ, ਜਿਸ ਨੂੰ ਸਿਹਤ ਟੀਮਾਂ ਦਾ ਗਠਨ ਕਰਕੇ ਉੱਥੇ ਹੀ ਰੋਕ ਦਿੱਤਾ ਗਿਆ। ਪ੍ਰਭਾਵਿਤ ਖੇਤਰਾਂ ਦੀ ਸਾਫ਼ ਸਫਾਈ ਕਰਵਾ ਕੇ ਫੌਗਿੰਗ ਕਰਾਈ ਜਾ ਰਹੀ ਹੈ।
ਸਕਦਾ ਹੈ ਜਾਂ ਇੱਥੇ ਡੇਂਗੀ ਦੇ ਜਾਂ ਮਲੇਰੀਆ ਦੇ ਕੇਸਿਸ ਜਿਹੜੇ ਆ ਉਹ ਜ਼ਿਆਦਾ ਆ ਸਕਦੇ ਨੇ। ਉੱਥੇ ਸਰਕਾਰ ਵੱਲੋਂ ਬਾਬਾ ਬਕਾਲਾ ਸਾਹਿਬ ਬਲਾਕ ਦੇ ਵਿੱਚ ਹੀ ਦੋ ਫੋਗਿੰਗ ਮਸ਼ੀਨਾਂ ਜਿਹੜੀਆਂ ਉਹ ਪ੍ਰੋਵਾਈਡ ਕਰਵਾਈਆਂ ਗਈਆਂ ਔਰ ਲਗਾਤਾਰ ਉੱਥੇ ਐਕਸਟੈਂਸਿਵ ਫੋਗਿੰਗ ਚੱਲ ਰਹੀ ਹੈ। ਉਹਦੇ ਨਾਲ ਉਹਦਾ ਸਿੱਟਾ ਇਹ ਹੋਇਆ ਕਿ ਸਾਡੇ ਕੋਲ ਅਜੇ ਤੱਕ ਕੋਈ ਨਾ ਮਲੇਰੀਆ ਦਾ, ਨਾ ਕੋਈ ਡੇਂਗੀ ਦਾ, ਨਾ ਕੋਈ ਇੱਦਾਂ ਦਾ। ਦੂਸਰੀਆਂ ਬਿਮਾਰੀਆਂ ਵੀ ਜਿਹੜੀਆਂ ਵੱਧ ਜਾਂਦੀਆਂ ਨੇ ਫਲੱਡ ਤੋਂ ਬਾਅਦ, ਜਿੱਦਾਂ ਕੋਈ ਕਿਸੇ ਨੂੰ ਡਾਇਰੀਆ ਹੈ, ਵੋਮਿਟਿੰਗ ਹੈ ਜਾਂ ਕੋਈ ਫੀਵਰ ਵਾਲੇ ਕੇਸਿਸ ਦੂਸਰੇ ਹੈਗੇ ਹੈ, ਉਹ ਵੀ ਜਿਹੜੇ ਹੈ ਉਹ ਕਿਰਪਾ ਹੀ ਰਹੀ ਹੈ, ਇੰਨੇ ਜ਼ਿਆਦਾ ਆਏ ਨਹੀਂ ਹੈ।
ਸਾਡੇ ਕੋਲ ਪੰਜਾਹ ਸੱਠ ਪੇਸ਼ੈਂਟ ਆ ਰਹੇ ਟੈਸਟ ਕਰਾਉਣ ਵਾਸਤੇ ਐਵਰੇਜ ਨਹੀਂ, ਰੋਜ਼ਾਨਾ ਪੰਜਾਹ ਸੱਠ ਪੇਸ਼ੈਂਟ ਇੱਥੋਂ ਆ ਰਹੇ ਟੈਸਟ ਕਰਾਉਣ ਵਾਸਤੇ,
ਮਤਲਬ ਰੋਜ਼ਾਨਾ ਦੀ ਕੀ ਰੂਟੀਨ ਹੈ?
ਹਰ ਤਰ੍ਹਾਂ ਦੀ ਬਿਮਾਰੀ ਦੇ
ਹਰ ਤਰ੍ਹਾਂ ਦੇ ਬਿਮਾਰੀ ਦੇ, ਕੋਈ ਇਨਫੈਕਸ਼ਨ ਦਾ, ਕੋਈ ਕੋਈ ਟੈਸਟ ਕਰਵਾਉਣਾ, ਸਾਰੇ ਆ ਰਹੇ।
ਬਾਬਾ ਬਕਾਲਾ ਦੇ ਸਿਵਲ ਹਸਪਤਾਲ ਦੀ ਲੈਬ 'ਚ ਡੇਂਗੂ ਕੇਸਾਂ ਨੂੰ ਗੰਭੀਰਤਾ ਦੇ ਨਾਲ ਲਿਆ ਜਾ ਰਿਹਾ ਹੈ, ਨਾਲ ਹੀ ਲੋਕਾਂ ਨੂੰ ਇਲਾਜ ਤੇ ਬਚਾਅ ਬਾਰੇ ਵੀ ਜਾਗਰੂਕ ਕੀਤਾ ਜਾ ਰਿਹਾ ਹੈ।
ਸਾਡੇ ਕੋਲ ਜ਼ਿਆਦਾ ਜਿਹੜੀ ਓਪੀਡੀ ਸਾਡੀ ਹੈਗੀ ਆ ਉਹ ਐਂਟੀਨੇਟਲ ਕੇਸਿਸ ਦੀ ਹੈ ਔਰ ਕੁਝ ਫੀਵਰ ਦੇ ਕੇਸਿਸ ਵੀ ਰਿਪੋਰਟ ਹੋਏ ਆ ਔਰ ਫੀਵਰ ਦੇ ਕੇਸਿਸ ਸਪੈਸੀਫਿਕਲੀ ਸਾਡੀ ਹੈ ਵੈਲ ਇਕਵਿਪਡ ਲੈਬ ਹੈ, ਇਹਦੇ ਵਿੱਚ ਅਸੀਂ ਸਾਰੀ ਟੈਸਟਿੰਗ, ਹਰ ਤਰ੍ਹਾਂ ਦੀ ਟੈਸਟਿੰਗ ਕਰਦੇ ਹਾਂ।
ਬਾਬਾ ਬਕਾਲਾ ਸਾਹਿਬ ਦਾ ਸਿਹਤ ਪ੍ਰਸ਼ਾਸਨ ਵਾਇਰਲ ਬੁਖਾਰ ਤੇ ਨਕੇਲ ਕੱਸਣ ਲਈ ਲਗਾਤਾਰ ਕੋਸ਼ਿਸ਼ਾਂ ਕਰ ਰਿਹਾ ਹੈ ਤਾਂ ਜੋ ਹੜ੍ਹ ਦੀ ਮਾਰ ਤੋਂ ਨਿਕਲੇ ਲੋਕ ਡੇਂਗੂ ਮਲੇਰੀਆ ਦੀ ਚਪੇਟ ਦੇ ਵਿੱਚ ਹੁਣ ਨਾ ਆ ਸਕਣ। ਤੇ ਹੁਣ ਫਰਜ਼ ਲੋਕਾਂ ਦਾ ਵੀ ਬਣਦਾ ਹੈ ਕਿ ਸਿਹਤ ਵਿਭਾਗ ਦਾ ਡੇਂਗੂ ਖਿਲਾਫ ਜੰਗ 'ਚ ਪੂਰਾ ਸਾਥ ਦੇਣ। ਬਿਆਸ ਤੋਂ ਗੁਰਦਰਸ਼ਨ ਸਿੰਘ, news eighteen punjab.